ਅੱਛਾ, ਬਾਥਰੂਮ ਕਰਾਉਣੇ ਹੋ?
ਇਹਦਾ ਕੰਮ ਹੀ
ਲਓ ਮਿੱਤਰੋ, ਰੋਹਿਣੀ ਦੇ ਬੱਚੇ ਨੂੰ ਬਾਥਰੂਮ ਕਰਾ ਰਹੇ ਆ ਤੇ ਮਾਮਾ ਇੰਨਾ ਪਿਆਰ ਦੇਈ ਜਾਂਦੇ ਆ, ਹੈਂ, ਉਹਨਾਂ ਰੁਤਬਾ।
ਬਾਹਲਾ ਸਿਖਾ ਰੱਖਿਆ ਜਿਆਦੇ ਉਹ ਯਾਰ। ਮਾਵਾਂ ਦੇ ਜਾਂਦੇ।
ਕਰੀ ਜਾਂਦਾ ਆ ਦੇਖ।
ਉਹ ਵੇਖੋ, ਹਾਂਜੀ, ਉਹ ਵੇਖੋ, ਲੈ ਵੀ ਬਾਥਰੂਮ ਵੀ ਕਰਾਦਾ ਬਾਈ ਨੇ ਇਹਦਾ।
ਲਓ ਮਿੱਤਰੋ, ਦੇਖੋ ਕਿਉਂ ਮੰਨਦੇ ਹੋ ਮਿੱਤਰੋ।
ਇਹਨੂੰ ਕਹਿੰਦੇ।
ਹੁਣ ਉਧਰੋਂ khalsa ਜੀ ਇੱਕ ਬੱਕਰੀ ਲਿਆਉਣਗੇ, ਉਹਦੇ ਤੁਹਾਨੂੰ ਥੱਲੇ ਰੋਜ਼ ਨਹੀਂ ਦਾ ਬੱਚਾ ਲਾ ਕੇ ਦਿਖਾਉਣਗੇ ਤੇ ਉਹਨੂੰ ਦੁੱਧ ਪਿਆਉਣਗੇ।
ਹੂੰ, ਠੀਕ ਹੈ।
ਠੀਕ ਹੈ ਜੀ। ਲਓ ਮਿੱਤਰੋ, ਤੁਸੀਂ ਅਕਸਰ ਹੀ ਖੇਤਾਂ 'ਚ ਦੇਖਿਆ ਹੋਊਗਾ ਰੋਜ਼ ਦਾ ਬੱਚਾ ਰੋਜ਼ ਨਹੀਂ ਦਾ, ਤੇ ਇੱਥੇ ਵੀ ਘਰੇ ਰੱਖੀ ਬੈਠੇ ਆ khalsa ਜੀ। ਬੱਲੇ ਜੀ, ਓਹੋ ਹੋ।
ਸ਼ੇਰੂ ਪੁੱਤ, ਸ਼ੇਰੂ ਕੀ ਗੱਲ ਹੈ ਸ਼ੇਰੂ ਬੇਟੇ?
ਠੀਕ ਆ।
ਮੈਂ ਇਸ ਵੇਚ ਕੇ ਘੋੜੀ ਲਈ ਲੁ- ਦੁੱਧ ਪੀਣੋਂ ਗੱਲ ਤੇ ਚੱਕਣੀ ਪਈ।
ਉਦੋਂ ਕਹਿੰਦੇ ਸੀ ਤੁਹਾਨੂੰ ਇਹ ਗੱਲ।
ਹਾਂ ਹਾਂਜੀ ਪੁੱਤ ਸਹੀ ਆ ਜਾ ਪੁੱਤ।
ਹੂੰ। ਲਓ ਮਿੱਤਰੋ, ਆ ਜਾਂਦੀ
ਜੱਫੀ ਪਾ, ਤਾਂ ਤਾਂ ਨੂੰ ਜੱਫੀ ਪਾ ਆ ਇੱਥੇ।
ਉਹ ਵਾਹ, ਬੱਲੇ, ਲੈ।
ਇਹ ਹੈ ਵੀ ਪਿਆਰ ਹੈ। ਲਓ ਜੀ ਪੰਜਾਬ ਵਾਲਿਓ, ਤੁਹਾਨੂੰ ਅੱਜ ਤੁਹਾਡੇ ਪਥਰਾਲੇ ਪਿੰਡ ਦੇ ਵਿੱਚ ਇੱਕ ਅਜਿਹਾ ਘਰ ਦਿਖਾਉਣੇ ਆ ਜਿੱਥੇ ਕਿ ਤੁਹਾਨੂੰ ਸਵਰਗਾਂ ਦੇ ਦਰਸ਼ਨ ਹੋ ਜਾਣਗੇ। ਆਜੋ ਫਿਰ ਵੀਡੀਓ ਤੇ ਬਣੇ ਰਹੋ ਐਂਡ ਤੱਕ ਦੇਖੋ। ਆਏ ਤੁਹਾਨੂੰ ਅੱਜ ਪੁਰਾਣਾ ਪੰਜਾਬ ਦਿਖਾ ਦਿਆਂਗੇ ਮਿੱਤਰੋ। ਵੇਖੋ ਬਈ ਨਜ਼ਾਰਾ, ਕਿਉਂ ਆਉਂਦਾ ਹੈ ਨਾ, ਕੱਟੀਆਂ, ਮੱਝਾਂ, ਗਾਵਾਂ, ਘੋੜੀਆਂ, ਕੁੱਕੜ, ਕਬੂਤਰ, ਬੱਕਰੀਆਂ, ਰੋਜ਼ ਦੇ ਬੱਚੇ, ਸਾਰਾ ਕੁਝ ਇੱਥੇ ਤੁਹਾਨੂੰ ਦਿਖਾ ਦਿਆਂਗੇ। ਤੇ ਇੱਥੇ ਬੰਨ੍ਹਦੇ ਆ ਜੀ ਸਾਹਣ ਘੋੜਾ। ਹੂੰ ਕਿਉਂ ਮੰਨਦੇ ਹੋ ਮਿੱਤਰੋ, ਸਰਦਾਰੀ ਹੈ, ਸ਼ਾਹੀ ਕੰਮ ਤੇ ਸਰਦਾਰੀ ਖੜਾ ਪਚਵੰਜਾ ਤੇ ਇੱਧਰ ਖੜਾ ਵੀ ਮੈਸੀ। ਉਹ ਮਿੱਤਰੋ ਮੰਨਦੇ ਹੋ, ਇਹਨੂੰ ਕਹਿੰਦੇ ਵੀ ਪੰਜਾਬ, ਪੁਰਾਣਾ ਪੰਜਾਬ ਚੇਤੇ ਕਰਾ ਦਿਆਂਗੇ ਤੁਹਾਨੂੰ ਇਸ ਘਰੇ। khalsa ਜੀ, ਫਿਰ ਸਾਡੇ ਘਰੇ ਅੱਜ ਨਾ ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਮੈਨੂੰ ਤਾਂ ਸਾਡੇ ਘਰੇ ਵੀ ਅੱਜ ਸਵਰਗਾਂ ਦੇ ਦਰਸ਼ਨ ਹੋ ਗਏ ਹੈਂ।
ਹਾਂਜੀ ਹਾਂਜੀ
ਸਵਰਗ ਦੇਖ ਲਿਆ ਅੱਜ, ਪੰਜਾਬ ਦੇਖ ਲਿਆ, ਸੱਚੀ ਹੈ ਨਾ, ਸਵਰਗ ਹੀ ਦੇਖ ਲਿਆ। ਕਿਉਂ ਦੇਖ ਲਿਆ ਸਵਰਗ, ਉਹਦੇ ਪਿੱਛੇ ਵੀ ਕਾਰਨ ਹੈ। ਕਿਉਂ? ਇੱਕ ਤਾਂ ਬਾਈ ਜੀ ਤੁਹਾਡੇ ਏਕਾ ਭਰਾਵਾਂ ਦਾ, ਜਿਹੜਾ ਕਿ ਅੱਜ ਕੱਲ੍ਹ ਮਿਲਦਾ ਹੀ ਨਹੀਂ ਕਿਤੇ, ਮਿਲਦਾ ਨਹੀਂ ਅੱਜ ਕੱਲ੍ਹ।
ਹਾਂਜੀ ਹਾਂਜੀ ਹਾਂਜੀ
ਇਕੱਲੇ ਇਕੱਲਾ ਮੁੰਡਾ ਹੋਊ, ਉਹਦੇ ਨਹੀਂ ਘਰੇ ਬਣਦੀ ਅਗਲੇ ਦੇ, ਉਹ ਵੀ ਅਗਲਾ ਕਹਿੰਦਾ ਵੀ ਮੈਂ ਐਂ ਕਰਨਾ ਐਂ ਕਰਨਾ।
ਹਾਂਜੀ ਸਹੀ
ਇੱਥੇ ਬਈ ਚਾਰ ਭਾਈਆਂ ਦਾ ਏਕਾ ਤੇ ਸਵਰਗ ਤਾਂ ਇੱਥੋਂ ਹੀ ਸ਼ੁਰੂ ਹੋ ਜਾਂਦਾ।
ਸਹੀ
ਤੇ ਹੁਣ ਸਵਰਗ ਤੋਂ ਬਾਅਦ ਵੀ ਤੁਹਾਨੂੰ ਸ਼ੌਂਕ ਇੰਨੇ ਕਿਵੇਂ ਰੱਖ ਲਏ ਤੁਸੀਂ?
ਸਹੀ। ਬਸ ਗੁਰੂ ਮਹਾਰਾਜ ਦੀ ਕਿਰਪਾ ਜੀ।
ਅੱਛਾ ਜੀ।
ਹਾਂ, ਅਸੀਂ ਤਾਂ ਇੰਨੀ ਔਕਾਤ ਨਹੀਂ ਸੀ ਘੋੜਾ ਘੜਾ ਨਹੀਂ, ਸਾਡੀ ਤਾਂ ਗੁਰੂ ਮਹਾਰਾਜ ਨੇ ਕੀਤੀ ਹੈ ਜੀ ਕਿਰਪਾ।
ਹੂੰ ਪਹਿਲੀ ਗੱਲ ਜਿੱਥੇ ਬਈ, ਪਹਿਲੀ ਗੱਲ ਤਾਂ ਕਿਸੇ ਦੇ ਭਾਈਆਂ ਦਾ ਏਕਾ ਨਹੀਂ, ਦੂਜੀ ਗੱਲ ਭਾਈਆਂ ਦਾ ਏਕਾ ਹੋਊਗਾ ਤਾਂ ਬਈ ਉੱਥੇ ਇੰਨੇ ਮੋਹ ਪਿਆਰ ਨਹੀਂ ਹੋਣਾ, ਜੇ ਮੋਹ ਪਿਆਰ ਹੋਊਗਾ ਤਾਂ ਬਈ ਉੱਥੇ ਇੰਨੇ ਜਾਨਵਰ ਨਹੀਂ ਹੋਣੇ, ਜੇ ਜਾਨਵਰ ਹੋਣੇ ਆ ਤਾਂ ਮਿੱਤਰੋ ਉਹਨਾਂ ਦੀ ਸੰਭਾਈ ਨਹੀਂ ਹੋਣੀ, ਜੇਕਰ ਸੰਭਾਈ ਹੋਊਗੀ ਤਾਂ ਮਿੱਤਰੋ।
ਹਾਂਜੀ। ਇੱਕ ਜੀ ਗੱਲ ਹੋਰ ਆ, ਇੱਧਰ ਆ ਜਿਹੜਾ ਅੱਠ ਸੌ ਪਚਵੰਜਾ ਖੜਾ ਜੀ, ਗਿਆਰਾਂ ਮਾਡਲ ਹੈ।
ਅੱਛਾ ਜੀ, ਇਹ
ਗਿਆਰਾਂ ਮਾਡਲ ਹੈ ਜੀ, ਇੰਜਣ ਨੂੰ ਇਹਦੇ ਹਜੇ ਚਾਬੀ ਨਹੀਂ ਲੱਗੀ।
ਹੂੰ ਹੂੰ
ਤੇ ਤੀਜੀ ਤੀਜੀ ਜੋੜੀ ਟਾਇਰਾਂ ਦੀ ਲਾਤੀ ਜੀ।
ਚਾਬੀ ਲੱਗੂਗੀ ਚਲਾਉਣ ਵਾਲੇ ਤੁਸੀਂ ਦੋ ਤਿੰਨ। ਠੀਕ ਆ।
ਅੱਛਾ, ਗਿਆਰਾਂ ਮਾਡਲ ਆ, ਤੀਜੀ ਜੋੜੀ ਟਾਇਰਾਂ ਦੀ ਚੱਕਤੀ।
ਟਾਇਰਾਂ ਦੀ ਲਾਤੀ ਤੇ ਪਿੰਡ 'ਚ ਜਾ ਕੇ ਐਂ ਪੁੱਛ ਰਹੇ ਹੋ ਵੀ ਟਰੈਕਟਰ ਸਵਰਾਜ ਕਿਹਦੇ ਕੋਲੇ ਹੈ ਚੰਗਾ ਸਾਰੇ ਪਿੰਡ 'ਚ, ਐਂ ਆਪਣੇ ਕੰਨੀ ਹੱਥ ਕਰ ਲਈ।
ਹੂੰ।
ਅੱਛਾ, ਇਹ ਇਹ ਸਵਰਾਜ ਬੰਨੀ ਹੱਥ ਕਰ ਦੂ ਅਗਲਾ ਵੀ ਇਹੀ ਹੈ ਚੰਗਾ ਤਾਂ,
ਹਾਂਜੀ, ਇਹਦੇ ਨਾਲ ਕੰਪਿਊਟਰ ਕਰਾ, ਡੋਲੂ ਕਰਾ ਜੀ।
ਨਾਲੇ ਕੰਮ ਬਹੁਤ ਲੈਂਦੇ ਹੋ ਫਿਰ।
ਬਾਹਲਾ ਨਜਾਇਜ਼ ਨਜਾਇਜ਼ ਕੰਮ ਲਿਆ ਜੀ, ਦੋ ਪੰਜ ਲੱਖ ਪੈਂਹਠ ਹਜ਼ਾਰ ਦਾ ਲਿਆ
ਕਾਰਨ ਹੀ ਇਹ ਵੀ ਕੀ ਗੱਲ ਹੈ, ਕਾਰਨ ਇਹਦੇ ਪਿੱਛੇ?
ਤੇ ਹੋਰ ਗੱਲਾਂ ਹੀ ਗੱਲਾਂ, ਦੋਨਾਂ ਟਰੈਕਟਰਾਂ ਦੇ ਬੈਂਪਰ ਵੀ ਘੋੜੇ ਵਾਲਾ ਲਾਤਾ।
ਸੀ। ਹਾਂਜੀ ਹਾਂਜੀ, ਸ਼ੌਂਕ ਸਾਨੂੰ ਆ ਟਰੈਕਟਰਾਂ ਦਾ ਜੀ ਪੂਰਾ ਸ਼ੌਂਕ ਹੈ।
ਦੋਨਾਂ ਦੇ ਘੋੜੇ ਵਾਲਾ ਬੈਂਪਰ ਲਾਤਾ ਹਨਾ।
ਬੈਂਪਰ ਬੁੰਪਰ ਇਹ ਲਵਾ ਲਿਆਉਂਦੇ ਜੀ, ਉੱਤੇ ਸਟਿੱਕਰ ਮੈਂ ਲਵਾ ਦਿੰਦਾ। ਆ ਜਾ ਉਰੇ ਆ ਜਾ।
ਸਹੀ ਹੈ, ਇਹ ਚੀਜ਼ਾਂ ਦਾ ਤੁਹਾਨੂੰ ਬਾਹਲਾ ਸ਼ੌਂਕ ਹੈ।
ਠੀਕ ਹੈ ਜੀ।
ਹੈਂ।
ਤੇ ਫਿਰ ਆਪਣੇ ਕੋਲੇ ਮੈਨੂੰ ਇਹ ਬੜੀ ਵੱਡੀ ਗੱਲ ਹੈ, ਖੇਤਾਂ 'ਚ ਤਾਂ ਰੋਜ਼ ਰੋਜ਼ ਬਹੁਤ ਦੇਖਿਆ, ਪਰ ਤੁਸੀਂ ਘਰੇ ਰੋਜ਼ ਨਹੀਂ ਦਾ ਬੱਚਾ ਰੱਖਿਆ ਹੋਇਆ ਉਹ ਵੀ ਹੈ ਠਾ ਜਾਨਵਰ ਕਿਵੇਂ, ਕੀ ਗੱਲ ਹੈ ਵੀ ਇਹਦੇ ਵਿੱਚ?
ਹਾਂਜੀ। ਰੋ ਸ਼ੇਰੂ, ਸ਼ੇਰੂ ਆ ਜਾ ਪੁੱਤ, ਸ਼ੇਰੂ।
ਲੈ ਇੰਨਾ ਮੋਹ ਪਿਆਰਾ ਮਿੱਤਰੋ,
ਬਸ ਹਾਕ ਮਾਰ ਆ ਜਾਊਗਾ।
ਹਾਂਜੀ ਆ ਸ਼ੇਰੂ, ਆ ਜਾ ਪੁੱਤ, ਆ ਜਾ ਪੁੱਤ ਸ਼ੇਰੂ, ਆ ਜਾ, ਆ ਜਾ ਮੇਰਾ ਸ਼ੇਰ।
ਦੇਖੋ ਆਪੇ ਖਾਕ ਮਾਰੇ ਤੋਂ ਆਊਗਾ ਤੁਹਾਡੇ ਸਾਹਮਣੇ। ਅੱਛਾ, ਤੁਹਾਡੇ ਬੋਲ ਬੋਲਣ ਨਾਲ ਹੀ ਆ ਜਾਂਦਾ ਜੀ?
ਹਾਂਜੀ ਹਾਂਜੀ। ਸ਼ੇਰੂ ਆ ਜਾ ਪੁੱਤ, ਆ ਜਾ ਮੇਰਾ ਸ਼ੇਰ, ਆ ਜਾ, ਆ ਜਾ।
ਹੂੰ। ਲੈ।
ਇਹਦਾ ਬੱਚਿਆਂ ਵਾਂਗੂ ਆ, ਬੱਚਿਆਂ ਵਾਂਗੂ, ਬੱਚਿਆਂ ਵਾਂਗੂ ਮੈਂ ਭੂਆ ਜੀ।
ਵਾਹ ਜੀ ਵਾਹ, ਬੱਲੇ ਜੀ ਬੱਲੇ ਬੱਲੇ। ਮਿੱਤਰੋ ਦੇਖੋ, ਇਹ ਹੈ ਬਈ ਪਿਆਰ ਅਕਸਰ ਨੂੰ।
ਆ ਦੇਖੋ, ਆ ਦੇਖ।
ਵਾਕਈ।
ਬਾਕੀ ਹੋਰ ਤੁਹਾਨੂੰ ਦਿਖਾਉਣਾ ਬੱਕਰੀ ਥੱਲੇ।
ਨਹੀਂ ਜੀ, ਫਿਰ ਇਹ ਕਿੰਨੇ ਸਮੇਂ ਦਾ ਹੋ ਗਿਆ?
ਇਹ ਜੀ ਆਹੀ ਆ ਵੀਹ ਕਿਤਨਾ ਦਾ ਜੀ।
ਵੀਹ ਕੁ ਦਿਨਾਂ ਦਾ ਹੈ।
ਹਾਂਜੀ ਹਾਂਜੀ। ਬਾ
ਤੇ ਫਿਰ ਤੁਸੀਂ ਇਹਨੂੰ ਬਾਥਰੂਮ ਬੂਥਰੂਮ ਵਗੈਰਾ ਕਹਿੰਦੇ ਸੀ ਤੁਸੀਂ ਵਿੱਚ ਹੀ ਆਪ ਹੀ ਕਰਾਉਣੇ ਤੁਸੀਂ?
ਆਪ ਕਰਾਉਂਦੇ ਹੁਣ ਤਾਂ ਥੋੜਾ ਜਿਹਾ ਇਹ ਕਰਨ ਲੱਗ ਗਿਆ, ਤੇ ਨਹੀਂ ਪਹਿਲੀ ਵਾਰ ਨਾ ਜੀ ਇਹ ਪੰਜ ਸੱਤ ਵਾਰੀ ਇਹਨੂੰ ਕਰਨਾ ਹੀ ਨਹੀਂ ਆਉਂਦਾ ਜੀ, ਨਾ ਬਾਥਰੂਮ ਕਰਨਾ ਆਵੇ, ਨਾ ਇਹਨੂੰ ਵਿਚਾਰੇ ਨੂੰ ਡਾਸਾ ਕਰਨਾ ਆਵੇ, ਇਹ ਹੱਥੀਂ ਕਰਾਉਣਾ ਪੈਂਦਾ।
ਅੱਛਾ, ਤੁਸੀਂ ਇਹ ਕੀ ਨਾਂ ਰੱਖਿਆ ਹੋਇਆ ਇਹਦਾ?
ਇਹਦਾ ਹੀ ਸ਼ੇਰ।
ਸ਼ੇਰੂ।
ਹਾਂਜੀ
ਸ਼ੇਰੂ ਕਹਿ ਕੇ ਜੇ ਤੁਸੀਂ ਬੁਲਾਉਣੇ ਹੋ, ਕਿਤੇ ਹੀ ਖੜੇ ਹੋ ਆ ਜਾਂਦਾ ਆਪੇ?
ਹਾਂਜੀ ਹਾਂਜੀ।
ਹੂੰ ਹੂੰ ਬਾਕੀ ਐਂ ਡਰਦਾ ਨਹੀਂ ਕਿਸੇ ਪਰਿਵਾਰ 'ਚ ਹੋਰ ਕਿਸੇ ਤੋਂ ਵੀ?
ਹਜੇ ਨਾ ਜੀ।
ਤੇ ਤੁਸੀਂ ਫਿਰ ਇਹ ਇੰਨੇ ਦਰਵੇਸ਼ ਵੀ ਪਾਲੇ ਹੋਏ ਆ ਨਾ, ਸ਼ਿਕਾਰੀ ਜੀ ਕੁੱਤੇ ਆਪਾਂ ਇਹਨੂੰ, ਤੇ ਫਿਰ ਉਹ ਨਹੀਂ ਇਹਨੂੰ ਕੁਝ ਕਹਿੰਦੇ ਜਮਾਂ ਹੀ?
ਪੰਜ ਕੁੱਤੇ, ਪੰਜ ਕੁੱਤੇ ਆ ਜੀ ਮੇਰੇ ਕੋਲ। ਨਾ ਜੀ। ਬਾਕੀ ਇੱਕ ਗੱਲ ਹੋਰ ਹੈ ਜੀ, ਮੈਂ ਨਾ ਮੈਂ ਕਿਤੇ ਕੁੱਕੜ ਤਾਲੇ, ਕੁੱਕੜ ਵੀ ਸਾਰੀ ਰਾਤ ਖੁੱਲ੍ਹੇ ਹੁੰਦੇ ਨੇ, ਨਿੱਤ ਬਿੱਲੀ ਆਉਂਦੀ ਹੈ, ਨਿੱਤ ਆਉਂਦੀ ਹੈ।
ਹਾਂ। ਹੂੰ
ਤੇ ਬਸ ਕਿਸੇ ਗੁਰੂ ਮਹਾਰਾਜ ਦੀ ਕਿਰਪਾ ਜੇ ਅੱਜ ਤਾਈਂ ਚੱਕਿਆ ਨਹੀਂ ਗਿਆ ਕੁੱਕੜ ਦਾ।
ਜਾਨਵਰ ਹੀ ਤੁਹਾਨੂੰ ਇੰਨਾ ਪਿਆਰ ਦਿੰਦੇ ਆ ਵੀ ਨੁਕਸਾਨ ਨਹੀਂ ਕਰਦੇ, ਤੁਹਾਡਾ ਫਾਇਦਾ ਹੀ ਕਰਦੇ ਆ।
ਹਾਂਜੀ ਹਾਂਜੀ, ਗੁਰੂ ਮਹਾਰਾਜ ਦੀ ਨਾ। ਹਾਂਜੀ।
ਠੀਕ ਹੈ ਜੀ। ਲਓ ਮਿੱਤਰੋ, ਤੁਸੀਂ ਅਕਸਰ ਹੀ ਖੇਤਾਂ 'ਚ ਦੇਖਿਆ ਹੋਊਗਾ ਰੋਜ਼ ਦਾ ਬੱਚਾ ਰੋਜ਼ ਨਹੀਂ ਦਾ, ਤੇ ਇੱਥੇ ਵੀ ਘਰੇ ਰੱਖੀ ਬੈਠੇ ਆ khalsa ਜੀ ਪਥਰਾਲੇ ਪਿੰਡ ਪੰਜਾਬ ਦੇ ਵਿੱਚ।
ਸ਼ੇਰੂ,
ਬੱਲੇ ਜੀ, ਓ ਹੋ ਹੋ,
ਸ਼ੇਰੂ ਪੁੱਤ, ਸ਼ੇਰੂ ਕੀ ਗੱਲ ਹੈ ਸ਼ੇਰੂ ਬੇਟੇ?
ਬੁਲਾਇਓ ਜੀ ਇਹਨੂੰ।
ਡਾਸਾ ਕਰਨਾ? ਲੈ ਪੁੱਤ,
ਲਓ ਮਿੱਤਰੋ ਦੇਖੋ, ਡਾਸਾ ਵਗੈਰਾ ਕਰਕੇ ਦਿਖਾਊਗਾ ਤੁਹਾਨੂੰ ਹੁਣ।
ਲੈ ਕਰ ਲੈ,
ਹੂੰ ਬਾਥਰੂਮ ਵੀ ਕਰਦਾ ਹੈ।
ਨੋ
ਕਰ ਲੈ ਪੁੱਤ।
ਇਹ ਤਾਂ khalsa ਜੀ ਤਾਂ ਤੁਸੀਂ ਮਾਂ ਤੋਂ ਹੀ ਰੁਤਬਾ ਜ਼ਿਆਦਾ ਦੇ ਰੱਖਿਆ।
ਹਾਂਜੀ।
ਹਾਂ ਸਹੀ ਹੈ ਜੀ, ਮਾਵਾਂ ਵਰਗੇ ਰਿਸ਼ਤੇ।
ਆਪਾਂ ਜੀ ਪਹਿਲੀ ਗੱਲ ਤਾਂ ਗੁਰੂ ਮਹਾਰਾਜ ਤੋਂ ਸੱਚੇ ਪਾਤਸ਼ਾਹ, ਵਡਿਆਈ ਤਾਂ ਉਹਦੀ ਹੁੰਦੀ ਹੈ ਜੀ, ਗੁਰੂ ਮਹਾਰਾਜ ਦੀ ਕਰਕੇ ਆਪਦੀ ਕਾਹਦੀ ਵਡਿਆਈ।
ਹੂੰ। ਹਾਂਜੀ। ਹਾਂਜੀ।
ਗੱਲ ਕਰ ਆਪਾਂ ਜਿਹੜੇ ਜਾਨਵਰ ਤੇ ਅੱਜ ਤਾਈਂ ਹੱਥ ਧਰਿਆ, ਇਹ ਗੱਲ ਨਹੀਂ ਵੀ ਜਾਂ ਆਪਾਂ ਨੂੰ ਗੱਲਾਂ ਦੇ ਵੀ ਕੋਲੇ ਨਾ ਆਊਗਾ ਜਾਂ ਕਿਵੇਂ।
ਹੂੰ। ਹੂੰ।
ਹੈਂ।
khalsa ਜੀ ਫਿਰ ਦਿਖਾਇਆ ਇਹਨੂੰ, ਜੱਫੀ ਪਾ ਕੇ ਦਿਖਾਇਓ।
ਹੁਣ ਬਾਥਰੂਮ ਕਰਾਉਂਗੇ?
ਹਾਂਜੀ, ਬਾਥਰੂਮ ਕਰਾ
ਲਓ ਜੀ, ਇਹਦਾ ਕੰਮ ਹੀ ਤੁਹਾਡਾ ਬਾਹਲਾ ਸਿਖਾ
ਅੱਛਾ, ਬਾਥਰੂਮ ਕਰਾਉਣੇ ਹੋ? ਲਓ ਮਿੱਤਰੋ, ਰੋਜ਼ ਨਹੀਂ ਦੇ ਬੱਚੇ ਨੂੰ ਬਾਥਰੂਮ ਕਰਾ ਰਹੇ ਆ
ਆ ਆ
ਰੱਖਿਆ ਜਿਆਦੇ ਉਹਨੇ ਤਾਂ।
ਤੇ ਮਾਮਾ ਇੰਨਾ ਪਿਆਰ ਦੇਈ ਜਾਂਦੇ ਆ,
ਮਾਵਾਂ ਦੇ
ਆ ਆ ਆ ਕਰੀ ਜਾਂਦਾ ਆ ਦੇਖ।
ਹੈਂ, ਉਹਨਾਂ ਰੁਤਬਾ।
ਉਹ ਵੇਖੋ, ਹਾਂਜੀ, ਉਹ ਵੇਖੋ, ਲੈ ਵੀ ਬਾਥਰੂਮ ਵੀ ਕਰਾਤਾ ਬਾਈ ਨੇ ਇਹਦਾ।
ਲਓ ਮਿੱਤਰੋ ਦੇਖੋ,
ਲਓ, ਇਹਨੂੰ ਕਹਿੰਦੇ ਆ ਪਿਆਰ ਜਾਨਵਰਾਂ ਨੂੰ।
ਕਿਉਂ ਮੰਨਦੇ ਹੋ ਮਿੱਤਰੋ? ਹਾਂ, ਅਸਲੀ ਪਿਆਰ ਤਾਂ ਬਈ ਇਹ ਆ, ਜਿੱਥੇ ਕਿ ਅੱਜ ਕੱਲ ਬੰਦਾ ਬੰਦੇ ਨੂੰ
ਹਾਂ, ਇਹਨੂੰ ਕਹਿੰਦੇ ਆ।
ਇੱਕ ਬੇਨਤੀ ਜੀ ਮੇਰੀ ਹੋਰ ਹੈ, ਕਈ
ਨਹੀਂ ਦੇਖ ਕੇ ਹੰਗਦਾ।
ਹਾਂਜੀ।
ਵਾਰੀ ਕੋਈ ਵੀਰ ਰੱਖ ਲੈਂਦਾ ਆਪਣੀ ਵੀਡੀਓ 'ਚ ਦੇਖ ਲੈ ਜੀ, ਇਹ ਐਵੇਂ ਜੇਕਰ ਕਰਨਾ ਪੈਂਦਾ ਜੀ, ਫੇਰ ਰਹੂਗਾ ਇਹ।
ਹਾਂ। ਅੱਛਾ, ਫੇਰ ਰਹੂਗਾ।
ਹੂੰ
ਤੇ ਜੇ ਆਪਾਂ ਆਖ ਕੇ ਵੀ ਦੁੱਧ ਪਿਆਤਾ ਇਹਨੂੰ ਛੱਡਤਾ, ਫੇਰ ਵਿਚਾਰੇ ਨੂੰ ਇਹਨੂੰ ਕਰਨਾ ਕੁਛ ਨਹੀਂ ਹੋਣਾ, ਫਿਰ ਜੀ ਮੌਤ ਹੋ ਜੂ ਇਹਦੀ।
ਹਾਂ। ਅੱਛਾ, ਵੀ ਆ
ਹਾਂ
ਤੇ ਫਿਰ ਇਹਨੂੰ ਦੁੱਧ ਪਿਆਉਣੇ ਹੋ
ਆਫਰ ਜੂਗਾ ਫਿਰ ਇਹ ਖਵਾ ਕੇ।
ਹਾਂ, ਦੁੱਧ ਹਾਂ, ਹੁਣ ਬੱਕਰੀ ਥੱਲੇ ਤੁਹਾਨੂੰ ਲਾ ਕੇ ਦਿਖਾਉਂ।
ਬੱਕਰੀ ਥੱਲੇ?
ਹਾਂ, ਆ ਦੋ ਮਿੰਟ
ਹੈ ਰੋਜ਼ ਨਹੀਂ ਦਾ ਬੱਚਾ, ਕਮਾਲ ਹੈ।
ਲਓ ਮਿੱਤਰੋ ਦੇਖੋ ਬਈ, ਹੁਣ ਉਧਰੋਂ khalsa ਜੀ ਇੱਕ ਬੱਕਰੀ ਲਿਆਉਣਗੇ, ਉਹਦੇ ਤੁਹਾਨੂੰ ਥੱਲੇ ਰੋਜ਼ ਨਹੀਂ ਦਾ ਬੱਚਾ ਲਾ ਕੇ ਦਿਖਾਉਣਗੇ ਤੇ ਉਹਨੂੰ ਦੁੱਧ ਪਿਆਉਣਗੇ।
ਹੂੰ ਲਿਆ ਕੇ
ਕਮਾਲ ਹੈ ਮਿੱਤਰੋ ਆਹ ਬਈ, ਆਪਾਂ ਤਾਂ ਪਹਿਲੀ ਵਾਰੀ ਦੇਖਦੇ ਆ, ਤਾਂ ਹੀ ਤੁਹਾਨੂੰ ਕਹਿਣੇ ਵੀ ਇਹ ਬਈ ਪੰਜਾਬ ਦਾ ਇੱਕ ਅਜਿਹਾ ਵੱਖਰਾ ਜਿਹਾ ਸਵਰਗਾਂ ਵਰਗਾ ਘਰ ਹੈ।
ਬੰਦਾ ਨਾ ਚਿੜੀਆ ਘਰ ਹੀ ਬਣਾਈ ਬੈਠੇ ਹਾਂ।
ਪੱਥਰ ਵਾਲੇ ਪਿੰਡ 'ਚ ਤੁਹਾਨੂੰ ਦਿਖਾਈ ਹੈ।
ਆਇਆ ਸ਼ੇਰੂ ਪੁੱਤ, ਸ਼ੇਰੂ ਆਇਆ, ਆ ਜਾ ਮੇਰਾ ਸ਼ੇਰੂ, ਆਇਆ ਸ਼ੇਰੂ, ਸ਼ੇਰੂ ਆਇਆ।
ਆਹ ਇੱਧਰ ਕੱਢੀ ਹੈ ਜੀ ਬੱਕਰੀ, ਦੇਖੋ ਬਈ। ਹੂੰ
ਆਜੂਗਾ।
ਹਾਂਜੀ ਹਾਂਜੀ, ਸ਼ੇਰੂ ਆਇਆ ਪੁੱਤ, ਸ਼ੇਰੂ ਆਇਆ, ਆਇਆ ਪੁੱਤ,
ਲਓ, ਇਹ ਤਾਂ ਯਾਰ khalsa ਜੀ ਦਾ ਬਹੁਤ ਮਿਹਨਤ ਦਾ ਕੰਮ ਆ ਯਾਰ, ਹਨਾ?
ਆ ਜਾ ਮੇਰਾ ਪੁੱਤ, ਆ ਜਾ, ਆ ਜਾ, ਆ ਜਾ ਮੇਰਾ ਪੁੱਤ।
ਇਹ ਤਾਂ ਕੁਦਰਤ ਦਾ ਕਰਿਸ਼ਮਾ ਹੀ ਕਹਿ ਸਕਦੇ ਆ ਮਿੱਤਰੋ ਇਹ ਬਈ, ਇਹ ਕੋਈ ਆਮ ਗੱਲ ਨਹੀਂ ਗੀ, ਇਹ ਬਹੁਤ ਵੱਡੀ ਗੱਲ ਆ।
ਇਹਦਾ ਕੁਦਰਤ ਦਾ ਕਰਿਸ਼ਮਾ ਹੀ ਕਹਿ ਦੇ। ਇਹ ਕੋਈ ਆਮ ਮਾੜੀ ਮੋਟੀ ਗੱਲ ਨਹੀਂ ਇਹ। ਇਹ khalsa ਜੀ ਦੀ ਐਡੀ ਤਕੜੀ ਨੌਲੇਜ ਦਿੱਤੀ ਆ ਜਾਨਵਰਾਂ ਨੂੰ, ਹਨਾ?
ਹੂੰ ਤੇ ਅਗਲਾ ਬਈ ਮੱਝਾਂ ਦੇ ਥੱਲੇ ਕੋਈ ਬੱਚਾ ਤਾਂ ਬੱਚਾ ਹੋਰ ਲਾਉਂਦਾ ਦੇਖਿਓ, ਇੱਥੇ ਬੱਕਰੀ ਦੇ ਥੱਲੇ ਤੁਹਾਨੂੰ ਰੋਜ਼ ਨਹੀਂ ਦੇ ਬੱਚੇ ਤੋਂ ਦੁੱਧ, ਰੋਜ਼ ਨਹੀਂ ਦਾ ਬੱਚਾ ਦੁੱਧ ਪੀਂਦਾ ਤੁਹਾਨੂੰ ਦਿਖਾਉਣੇ ਆ khalsa ਜੀ ਨਾਲ।
ਦੇਖ, ਹਾਂ ਹਾਂ, ਦੇਖੋ, ਇਹਨੂੰ ਕਹਿੰਦੇ ਪ੍ਰੇਮ ਨਾਲ ਜਾਨਵਰ ਪਾਲਣਾ, ਇਹ ਹੈ ਜੀ ਅਸਲ।
ਇਹ ਹੈ ਬਿਲਕੁਲ, ਇਹ ਹੈ ਬਈ ਅਸਲੀ ਪਿਆਰ ਆ। ਕਿਉਂ ਮੰਨਦੇ ਹੋ ਮਿੱਤਰੋ?
ਗੋਡੀ ਲਾ ਲਾ ਪੁੱਤ,
ਆ ਬਈ ਦੇਖੋ,
ਇਹ ਫਿਰ ਗਿੱਜਾ ਕਿਵੇਂ ਜੀ?
ਗੋਡੀ ਲਾ ਲਾ, ਗੋਡੀ ਲਾਈ।
ਹੈ ਬਈ ਸੁਖਰਾਜ, ਇਹਨੂੰ ਕਿਵੇਂ ਬੱਚੇ ਦਾ ਇੱਕ ਇਹ ਬੱਕਰੀ ਥੱਲੇ ਦੁੱਧ ਚੁੰਘਣ ਲਾਇਆ, ਇਹਨੂੰ ਕਿੰਨਾ ਮੱਥਾ ਟਿਕਾਇਆ?
ਹਾਂਜੀ, ਇਹ ਦੁੱਧ ਜੀ ਆਪ ਹੀ ਬਸ ਮੈਂ ਹੀ ਲਾਇਆ ਜੀ ਇਹਨੂੰ, ਆਪ ਨੂੰ ਤਾਂ ਵਿਚਾਰੇ ਨੂੰ ਕੀ ਆਉਂਦਾ, ਸਾਰਾ ਕੁਝ ਮੈਂ ਹੀ ਸਿਖਾਇਆ।
ਅੱਛਾ, ਇਹਨੂੰ ਤਾਂ ਪਤਾ ਨਹੀਂ ਸੀ, ਹਨਾ?
ਬਾਕੀ ਵੱਡੀ ਗੱਲ ਪਹਿਲੇ ਦਿਨ ਹੀ, ਪਹਿਲੇ ਦਿਨ ਹੀ ਹੈ ਇੰਨੀ।
ਬਹੁਤ ਯਾਰ ਮਿਹਨਤ, ਪਹਿਲੇ ਦਿਨ ਹੀ ਲੱਗ ਗਿਆ। ਬਹੁਤ ਯਾਰ ਵੱਡਾ ਹਨਾ ਤੇਰਾ ਪ੍ਰੇਮ ਆ ਜਾਨਵਰਾਂ ਨਾਲ, ਕਹਿ ਦਈਏ ਤੈਨੂੰ।
ਹਾਂ, ਪਹਿਲੇ ਦਿਨ।
ਸਾਰਾ ਦਿਨ
ਪਹਿਲੇ ਦਿਨ ਹੀ ਲੱਗ ਗਿਆ।
ਹਾਂਜੀ
ਸਾਰਾ ਦਿਨ ਫਿਰ ਵਿੱਚ ਹੀ ਰਹਿੰਦਾ ਇਸ ਹਿਸਾਬ ਨਾਲ ਤੂੰ ਤੂੰ ਘਰੋਂ ਬਾਹਰ ਤਾਂ ਜਾ ਹੀ ਨਹੀਂ ਸਕਦਾ, ਜਿਹੜੇ ਹਿਸਾਬ ਨਾਲ ਚਿੜੀਆ ਘਰ ਘਰੇ ਸਾਂ ਪਾਲ ਰੱਖਿਆ।
ਹਾਂਜੀ ਹਾਂਜੀ, ਨਾ ਨਾ ਤਾਂ ਹਾਂ ਹਾਂ। ਬਾਕੀ ਆ ਜੀ ਆਪਣਾ ਬਾਈ ਵਿਚਾਰਾ, ਇਹ ਆਪਣਾ ਮੰਨ ਕੇ ਚੱਲ ਘਰ ਦਾ ਮੈਂਬਰ ਹੀ ਹੈ, ਇਹੀ ਸਾਂਭਦਾ,
ਅੱਛਾ, ਮੈਂਬਰ ਹੀ ਆ।
ਹੂੰ ਸਾਰੀ ਦੇਖ ਰੇਖ।
ਇਹ ਵੀ ਪਿਆਰ ਪਿਆਰ ਬਹੁਤ ਕਰਦਾ ਜਾਨਵਰਾਂ ਨੂੰ, ਸਾਰੇ ਘੋੜਿਆਂ ਨੂੰ,
ਬਿਲਕੁਲ ਹੀ ਬਿਲਕੁਲ।
ਇਹ ਤਾਂ ਫਿਰ ਰਲ ਸਾਰੇ ਦਾ ਸੰਯੋਗ ਹੋ ਗਿਆ ਨਾ, ਰਲ ਮਿਲ ਕੇ ਹੀ ਕੰਮ ਚੱਲਦਾ।
ਬੱਕਰ। ਹਾਂ, ਰਲ।
ਬਲਦ ਰੱਖਿਆ ਹੋਇਆ, ਖੇਤਾਂ 'ਚ ਬੈਠੇ ਹੋਏ ਆ, ਨਾ ਕੋਈ ਪੱਠੇ ਲਿਆਉਣੇ ਆ, ਕਿਆਰਾ ਕੋਲੇ ਬੀਜਿਆ ਹੋਇਆ ਅੱਧਾ ਕਿੱਲਾ ਹਰੇ ਦਾ, ਤੇ ਉੱਥੋਂ ਹੀ ਬਈ ਛੇ ਬਲਦ ਰੱਖਿਆ ਦੇਸੀ, ਤੇ ਇਹਨੂੰ ਸ਼ੌਂਕ ਨਾਲ, ਪਿਆਰ ਨਾਲ, ਮੁਹੱਬਤ ਨਾਲ ਹੀ ਰੱਖਿਆ ਹੋਇਆ ਵੀ ਮੈਂ ਇਹਨੂੰ ਤਾਂ ਰੱਖਣਾ ਹੀ ਰੱਖਣਾ ਹੈਗਾ।
ਬਾਕੀ ਜੀ ਇਹ ਬਲਦ ਨਾ ਕੋਈ ਸਾਥੋਂ ਪਿੰਡ 'ਚ ਲੈ ਗਿਆ ਸੀ ਜ਼ਿਮੀਂਦਾਰ ਭਰਾ ਸਾਡਾ, ਉਹ ਕਹਿੰਦਾ ਮੈਂ ਸੇਵਾ ਫੁੱਲ ਕਰੂੰਗਾ ਜੀ, ਉਹਨੇ ਦਿੱਤਾ ਗਾਂ ਬਾਜੀਗਰਾਂ ਨੂੰ।
ਹੂੰ ਹੂੰ ਅੱਛਾ ਅੱਛਾ,
ਇਹ ਤਾਂ ਰੱਸੀ 'ਚ ਬੰਨਣ ਵਾਲਾ ਹੋ ਗਿਆ ਸੀ। ਜਦੋਂ ਸਾਨੂੰ ਪਤਾ ਲੱਗਿਆ ਉਦੋਂ ਅਸੀਂ ਗਏ ਜੀ, ਬਲਦ ਫੇਰ ਵਾਪਸ ਲਿਆਂਦਾ, ਪੁੱਠਾ ਲਿਆਂਦਾ ਨਾ, ਆਪਾਂ ਪੁੱਠਾ ਲਿਆ।
ਹਾਂ, ਅੱਛਾ, ਪੁੱਠਾ ਲਿਆਂਦਾ। ਲੋਕ ਤਾਂ ਘਰੋਂ ਕੱਢਦੇ, ਤੂੰ ਪੁੱਠਾ ਲਿਆਇਆ।
ਨਹੀਂ ਫਿਰ ਇਹ ਜੀ ਸ਼ੁਰੂ ਤੋਂ ਰੱਖਿਆ ਹੋਇਆ, ਛੋਟਾ ਹੁੰਦਾ ਪਾਲਿਆ
ਹਾਂ, ਸ਼ੁਰੂ ਤੋਂ ਜੀ। ਨਾ ਛੋਟਾ ਨਹੀਂ, ਆਪਾਂ ਬਲਦ ਲਿਆ ਸੀਗਾ ਜੀ।
ਅੱਛਾ, ਬਾਹਰ ਲੈਤਾ ਸੀ।
ਲਿਆ ਸੀ ਉਦੋਂ, ਫਿਰ ਕੰਮ ਲੈਂਦੇ ਸੀ ਤੂੰ
ਹਾਂਜੀ, ਹੁਣ ਫਿਰ ਜਦੋਂ ਕੰਮ ਘਟ ਗਏ ਜੀ ਲੋਕ ਬਲਦਾਂ ਦੇ, ਬਾਕੀ ਅਸੀਂ ਤਾਂ ਢਾਣੀ 'ਚ ਹੀ ਬੈਠੇ ਹਾਂ ਜੀ, ਫਿਰ ਲੋਕ ਹੁਣ ਛੱਡਣ ਲੱਗ ਗਏ ਜੀ, ਆਪਣੇ ਕੋਲ ਛੱਡਣ ਵਾਲਾ ਦਾ ਕੰਮ ਹੈ ਨਹੀਂ
ਹੂੰ ਹਾਂ
ਤੇ ਤੁਸੀਂ ਰੱਖ ਲਿਆ।
ਆਪਾਂ ਤਾਂ। ਹਾਂਜੀ,
ਨਹੀਂ ਅਗਲਾ ਹਰੇਕ ਅਰਥ ਸਾਰਿਆ ਕੰਮ ਲਿਆ ਤੇ ਛੱਡਤਾ, ਬਾਅਦ ਦੇ ਵਿੱਚ ਉਹ ਕੰਮ ਨਹੀਂ ਕੀਤਾ।
ਕਬੂਤਰ ਰੱਖੇ ਆ, ਇਹਨਾਂ ਵੀ ਆਪਾਂ ਪਿੰਜਰੇ 'ਚ ਨਹੀਂ ਵਾੜੇ ਜੀ, ਕੈਦ ਕਰ ਪਿੰਡ ਵਗ ਜਾਣਾ ਜੀ ਮੈਂ, ਜਿਹਦੇ ਕੋਲੇ ਕਬੂਤਰ ਰੱਖੇ ਹੋਣ, ਜੇ ਮੈਂ ਲੈ ਵੀ ਆਵਾਂ, ਮੰਗ ਕਰ ਦੇਣਾ ਵੀ ਦੇ ਦਿਓ, ਇੱਥੇ ਲੈ ਕੇ ਖੁੱਲੇ ਛੱਡ ਦੇਣਾ, ਜਿਹੜਾ ਆ ਗਿਆ ਆ ਗਿਆ, ਜਿਹੜਾ ਉੱਡ ਗਿਆ ਉੱਡ ਗਿਆ।
ਹਾਂ, ਅੱਛਾ, ਇਹ ਵੀ ਖੁੱਲੇ। ਹਾਂ ਹਾਂ, ਉੱਡ ਗਿਆ, ਉੱਡ ਗਿਆ।
ਮੈਂ
ਹੂੰ
ਚਲੋ,
ਰਾਹ ਤੇ ਹੀ ਚੋਗਾ ਪਾਉਣਾ ਦੋ ਤਿੰਨ ਸੌ ਜਾਨਵਰ ਹੋਰ, ਚਿੜੀਆਂ, ਕਬੂਤਰ।
ਬੱਤਕਾਂ ਵੀ ਆ ਸਾਰੀਆਂ।
ਅੱਛਾ ਜੀ, ਇਹ ਬੱਤਕਾਂ ਵਗੈਰਾ ਰੱਖੀਆਂ ਹੋਈਆਂ।
ਆ ਆ ਗਿਆ ਬਾਈ ਦਾ ਫਾਰਮ ਇੱਥੇ ਖੁੱਲੇ।
ਫਾਰਮ ਇੱਥੇ ਬੰਨ੍ਹਦੇ ਹੋ ਫਿਰ ਘੋੜੀਆਂ ਹੈ?
ਹਾਂਜੀ, ਘੋੜੀਆਂ
ਹੂੰ, ਇਹੀ ਲੈ ਕੇ ਜਾਂਦੇ ਹੋ ਤੁਸੀਂ ਨਗਰ ਕੀਰਤਨ ਵਿੱਚ ਵੀ? ਕਹਿੰਦੇ
ਹਾਂਜੀ ਹਾਂਜੀ, ਵੱਡੇ ਰੋਡ ਤੇ ਹੀ ਮੈਂ ਵਿਚਾਲੇ ਕਿੰਨਾ ਦੇ ਮਾਰਾਂ ਸਿੱਟ ਕੇ ਉੱਤੇ ਗੱਤਕਾ ਖੇਡਿਆ।
ਡਰਦੀ ਨਹੀਂ।
ਅੱਛਾ, ਦਲੇਰ ਆ।
ਹਾਂਜੀ, ਤਿੰਨ ਦਿਨ ਘੋੜੀ ਤੇ ਚੜ੍ਹ ਕੇ ਚੌਥੇ ਦਿਨ ਜੀ ਜਦੋਂ ਆਈ ਹੈ, ਤਿੰਨ ਦਿਨ ਚੜ੍ਹ ਕੇ ਚੌਥੇ।
ਅੱਛਾ, ਉਹ ਮੁੜ ਕੇ ਆਪਣੀ ਆ ਘੋੜੀ ਦੀ ਮਾਂ ਆ ਗਈ।
ਹੂੰ ਹੂੰ
ਹਾਂਜੀ ਹਾਂਜੀ, ਆਹ ਘੋੜੇ ਦੀ ਮਾਂ ਜੀ।
ਕੱਦ ਇਹਦਾ ਕਿੰਨਾ ਹੈਗਾ?
ਇਹ ਆਪ ਜੀ ਪੈਂਹਠ ਕਹਿ ਦਿੰਦੇ ਆ ਬਸ, ਪੈਂਹਠ ਤੋਂ ਲੰਘਦੀ ਸੀਲ ਸਾਊਲ ਹੈ।
ਛਿਆਹਠ ਇੰਚ ਮੋਨਾ ਨਾ। ਅੱਛਾ।
ਸਾਡੇ ਜਾਨਵਰ ਕੋਈ ਨਹੀਂ ਜੀ ਐਂ।
ਇਹ ਜੀ ਲੱਤ ਨਾ ਮਾਰਿਆ ਐ, ਤੁਸੀਂ ਪਿੱਛੇ ਹੋਈ ਜਾਂਦੇ ਹੋ ਇਹਦੇ।
ਨਾ ਜੀ ਨਾ, ਲੱਤ ਮਾਰ ਗਿਆ ਪਰ ਰੱਸੇ ਉਹਦੀ ਵੱਢ ਦਿਆਂਗੇ, ਪਰ ਕੀ ਕਰੂੰਗਾ ਫਿਰ?
ਨਾ ਨਾ।
ਫਿਰ ਆਪਣਾ ਪ੍ਰੇਮ ਕਾਹਦਾ ਘੋੜਿਆਂ ਦਾ, ਗੁਰੂ ਮਹਾਰਾਜ ਦੀ ਸਵਾਰੀ ਹੈ, ਅਸੀਂ ਤਾਂ ਪ੍ਰੇਮ ਪੂਰਾ ਕਰਦੇ ਹਾਂ ਇਹਦੇ ਨਾਲ।
ਹਾਂ ਹਾਂ। ਲੋ ਮਿੱਤਰੋ, ਇਹ ਹੈ ਬਈ ਪਿਆਰ ਹੈ। ਇਸ ਘਰ ਦੇ ਵਿੱਚ ਅਜਿਹਾ ਏਟੀਐਮ ਵੀ ਤੁਹਾਨੂੰ ਦਿਖਾਉਣੇ ਆ, ਜਿਹੜਾ ਕਿ ਨਾ ਤਾਂ ਸੰਡੇ ਨੂੰ ਨਾ ਕਿਸੇ ਲੋਟ ਬੰਦ ਰਹਿੰਦਾ ਤੇ ਜਿਹੜਾ ਕਿ ਬਈ ਸਿੱਧਾ ਹੀ ਰੁਪਈਆਂ ਦੇ ਗੱਫੇ ਸਿੱਟੀ ਤੁਰਿਆ ਹੁੰਦਾ। ਆਜੋ ਤੁਹਾਨੂੰ ਏਟੀਐਮ ਦਿਖਾਉਣੇ ਆ, ਉਹ ਵੀ ਬਿਨਾਂ ਸਰਕਾਰ ਦੀ ਅਨੁਮਤੀ ਤੋਂ ਘਰੇ ਏਟੀਐਮ ਲਾਇਆ ਹੋਇਆ khalsa ਜੀ ਕਹਿੰਦੇ। ਆਜੋ।
ਹਾਂ।
ਆਹ ਏਟੀਐਮ ਹੈ, ਇਹ ਤਾਂ ਬੱਕਰੀਆਂ ਹੈ, ਇਹ ਤਾਂ ਆਮ ਬੱਕਰੀਆਂ।
ਏਟੀਐਮ ਏਟੀ ਉਹ ਚ ਜੀ ਏਟੀਐਮ ਚ ਮਾੜਾ ਜਿਹਾ ਕਾਰਡ ਪੈਂਦਾ, ਇਹਦਾ ਬਾਹਰ ਵੱਡਾ ਜੀ ਏਟੀਐਮ ਦਾ। ਇਹ ਆ ਲਓ ਜੀ।
ਅੱਛਾ।
ਓਏ ਹੋਏ ਹੋਏ,
ਆ ਜਾਓ ਪੁੱਤ, ਛੇ ਛੇ, ਆਜੋ।
ਇਹ ਹੈ ਮਿੱਤਰੋ khalsa ਜੀ ਦਾ ਏਟੀਐਮ। ਅਸੀਂ ਕਦੋਂ ਦੇ ਉਲਝੀ ਜਾਂਦੇ ਆ ਵੀ ਏਟੀਐਮ ਕਿੱਥੇ, ਏਟੀਐਮ ਕਿੱਥੇ ਆ। ਇਹ ਏਟੀਐਮ ਆ।
ਹਾਂਜੀ,
ਇਹ ਜਾਂਦੀਆਂ ਕਿੱਧਰ ਆ ਮਿੱਤਰੋ, ਇਹ ਵੀ ਦਿਖਾਈਏ ਤੁਹਾਨੂੰ।
ਜਾਣਗੀਆਂ ਕਿੱਥੇ?
ਵੇਖੋ,
ਕੋਈ ਨਹੀਂ ਜਾਂਦਾ ਜੀ, ਇਹਨਾਂ ਨੇ ਜਾਣਾ ਕਿੱਥੇ?
ਲਓ ਵੀ
ਇੱਥੇ ਆ ਕੱਢ
ਇਹ ਹੈ ਬਈ ਦਾਣੇ ਦਾਣੇ ਤੇ ਮੋਹਰ ਆ। ਵੇਖੋ ਕਿੰਨੇ ਏਟੀਐਮ ਕਹਿੰਦੇ ਬੱਕਰੀਆਂ ਪਾਲੀਆਂ ਤੇ ਐਨ ਧਾਰ ਸਿੱਟ ਰੱਖੀ ਹੈ ਕਣਕ ਦੀ, ਸ਼ਰੇਆਮ ਹੀ ਡੋਲਤੀ ਘਰੇ।
ਕਰਕੇ ਘੋੜੀ ਪਹਿਲਾਂ ਮੈਂ ਲਈ ਸੀ।
ਅੱਛਾ,
ਓਹੋ,
ਹਾਂ,
ਕਿਵੇਂ?
ਕਿਵੇਂ?
ਉਹ ਜੀ ਮੈਂ ਪੰਜਾਹ ਹਜ਼ਾਰ ਦੀ ਮੈਂਸ ਵੇਚ ਕੇ ਤੋਂ ਪਹਿਲੀ ਘੋੜੀ ਲਈ ਆ ਮੈਂ, ਤੇ ਪੰਜਾਹ ਹਜ਼ਾਰ ਦੀ ਮੈਂਸ ਵੇਚ ਕੇ ਮੈਂ ਉਹਦੀ ਪੰਜਾਹ ਹਜ਼ਾਰ ਪਾ ਕੇ ਜੇਬ 'ਚ ਚੱਲ ਪਿਆ ਘੋੜੀ ਲੈਣ।
ਹਾਂ। ਅੱਛਾ।
ਛਿਆਲੀ ਹਜ਼ਾਰ ਦੀ ਅਸੀਂ ਭਲੂਰ ਪਿੰਡ ਤੋਂ ਘੋੜੀ ਲਈ।
ਠੀਕ ਆ।
ਮੈਂਸ ਵੇਚ ਕੇ ਘੋੜੀ ਲਈ, ਲੁ- ਦੁੱਧ ਪੀਣੋਂ ਗੱਲ ਤੇ ਚੱਕਣੀ ਪਈ।
ਉਦੋਂ ਕਹਿੰਦੇ ਸੀ ਤੁਹਾਨੂੰ ਇਹ ਗੱਲ ਹੈ ਵੀ ਮਿਹਣਾ ਜਿਹਾ ਮਾਰਦਾ ਸੀ ਅਗਲਾ, ਕਹਿੰਦਾ ਆਹ ਕੀ ਕਰ ਲਿਆ, ਮੱਝ ਲਿਆਉਂਦੇ ਦੁੱਧ ਪੀ ਲੈਂਦੇ, ਤੁਸੀਂ ਆਹ ਕੀ ਲਿਆਉਂਦੇ ਆ ਘੋੜੀ।
ਹਾਂ ਹਾਂਜੀ, ਜ਼ਰੂਰ ਕਹਿੰਦੇ ਮੈਨੂੰ ਹਰੇਕ ਮਾਰਦਾ ਸੀ। ਹਾਂਜੀ ਜਮਾਂ। ਹਾਂ ਹਾਂ, ਹੈਂ, ਸਾਡਾ ਬਾਪੂ ਕਹਿੰਦਾ ਰਿਹਾ।
ਅੱਛਾ।
ਹਾਂ, ਆਖਦੇ ਨਹੀਂ ਨਹੀਂ, ਉਹ ਪ੍ਰੇਮ ਘੋੜੀ ਨਾਲ ਉਹ ਬਹੁਤ ਕਰਦਾ ਜੀ।
ਬਾਪੂ ਹੀ ਲੜੀ ਜਾਂਦਾ ਤੁਹਾਨੂੰ। ਹਾਂ ਵੀ ਉਹ ਹਾਸੀ ਮਜ਼ਾਕ ਸੀ ਨਾ,
ਮਗਰੋਂ ਚੜ ਘੋੜੀ ਦੀ ਸਵਾਰੀ ਵੀ ਕਰਦਾ ਰਿਹਾ, ਘੋੜੀ ਨੂੰ ਚਾਰਦਾ ਰਿਹਾ, ਪ੍ਰੇਮ ਬਹੁਤ ਕਰਦਾ ਸੀ ਘੋੜੀ ਨੂੰ। ਉਹ ਤਾਂ ਇੱਕ ਗੱਲ ਊਂ ਕਹਿਣ ਦਾ ਵੀ ਕਹਿੰਦਾ ਮੈਂ ਵੇਚ ਕੇ ਕਹਿੰਦਾ ਉਹ ਕਹਾਵਤ ਪੂਰੀ ਕਰ।
ਉਹ ਗੱਲ ਕਰਤੀ ਤੁਸੀਂ ਤਾਂ।
ਹਾਂਜੀ, ਐਡੇ
ਤਾਂ ਫਿਰ ਇਹ ਇਹਨਾਂ ਨੂੰ ਏਟੀਐਮ ਤੁਸੀਂ ਕਿਵੇਂ ਕਹਿੰਦੇ ਹੋ? ਇਹ ਤਾਂ ਬੱਕਰੀਆਂ ਹੀ ਆਮ, ਇਹਨਾਂ ਨੂੰ ਏਟੀਐਮ ਕਿਵੇਂ ਕਿਹਾ ਗਿਆ?
ਇਹ ਜੀ ਮੇਰੀ ਗੱਲ ਸੁਣੋ, ਪੰਜ ਮਹੀਨਿਆਂ ਤੋਂ ਜੀ ਸੂ ਪੈਂਦੀ ਹੈ।
ਹੂੰ
ਕੋਈ ਤਾਂ ਤਿੰਨ ਮਹੀਨੇ ਦੇ ਦਿੰਦੀ ਹੈ, ਕੋਈ ਦੋ ਦੇ ਦਿੰਦੀ ਹੈ, ਤੇ ਦੋ ਤਿੰਨ ਮਹੀਨਿਆਂ ਬਾਅਦ ਹੀ ਇਹ ਮੈਂ ਇੱਕ ਬੱਕਰੀ ਦੇ ਮੰਨ ਕੇ ਚੱਲ ਜੇ ਸਾਲ ਦੀ ਕਮਾਈ ਤੁਹਾਨੂੰ ਸੁਣਾਵਾਂ, ਸਾਲ ਦੀ ਜੀ ਇਹ ਵੱਧ ਤੋਂ ਵੱਧ ਇਹ ਕੁਆਟਲ ਇੱਕ ਬੱਕਰੀ ਕਣਕ ਖਾਂਦੀ ਹੈ।
ਹਾਂ।
ਕੁਆਟਲ ਕਣਕ ਬੱਕਰੀ ਨੂੰ ਤੇ ਤ- ਦੋ ਕੁਆਟਲ ਨੀਰਾ ਲਾ ਲਈ ਮੂੰਗਫਲੀ ਦਾ, ਬਹੁਤ ਹੋ ਜਾਂਦਾ ਦੋ ਕੁਆਟਲ ਬੱਕਰੀ ਨੂੰ।
ਹੂੰ। ਅੱਛਾ, ਦੋ ਕੁਇੰਟਲ। ਅੱਛਾ।
ਜਿਵੇਂ ਤੁਸੀਂ ਲਾ ਲਓ ਵੀ ਦੋ ਹਜ਼ਾਰ ਦਾ ਲਾ ਲਓ, ਪੰਜ ਹਜ਼ਾਰ ਦਾ ਜਗਾੜ ਲਾ ਲਓ ਸਾਲ ਦਾ,
ਸੱਤ ਹਜ਼ਾਰ ਦਾ ਲਾ ਦੇ, ਦੋ ਹਜ਼ਾਰ ਦਾ ਹੋਰ ਕਰਦੇ ਫਿਰ।
ਸੱਤ ਦਾ ਲਾ ਦੇ। ਹੁਣ ਤੁਹਾਨੂੰ ਨਗਦ ਆਖਦਾ, ਪੰਜ ਮਹੀਨਿਆਂ ਤੋਂ ਸੂਪੀ ਦੋ ਨਗ ਦੇ ਤੇ ਸੋ ਦੋ ਤੇ ਸਾਲ ਚ ਕਿੰਨੇ ਹੋ ਗਏ?
ਹਾਂ।
ਚਾਰ ਨਗ ਹੋ ਗਏ, ਚਾਰ ਹੋ ਗਏ।
ਚਾਰ ਹੋ ਗਏ। ਹਾਂ।
ਵਿੱਚ ਮੇਰੇ ਕੋਲੇ ਬੱਕਰੀ ਆ ਤੇ ਤੇਰਾਂ ਚੌਦਾਂ ਮਹੀਨਿਆਂ ਚ ਤਿੰਨ ਵਾਰੀ ਸੂ ਪੈਂਦੀ ਹੈ, ਵਿੱਚ ਇਹੋ ਜਿਹੀਆਂ ਬੱਕਰੀਆਂ ਵੀ ਆ।
ਅੱਛਾ। ਠੀਕ ਆ।
ਤੇ ਤੋਂ
ਤੇ ਬ- ਬੱਚਾ ਕਿੰਨੇ ਦਾ ਵਿਕਦਾ ਇੱਕ?
ਬੱਚਾ ਜੀ ਹੁਣ ਤਿੰਨ ਮਹੀਨਿਆਂ ਬਾਅਦ ਜੀ ਕੋਈ ਪੰਜ ਦਾ, ਕੋਈ ਦਸ ਦਾ, ਜੇ ਕੋਈ ਅੱਠ ਦਾ, ਅੱਠ ਦਾ ਹੀ ਲਾ ਲਓ ਚੱਲ ਆਪਾਂ ਪੰਜ ਦਾ ਨਹੀਂ, ਵਿੱਚੋਂ ਮੈਂ ਹੁਣ ਦਸ ਦਸ ਹਜ਼ਾਰ ਦੇ ਵੀ ਵੇਚਿਆ, ਕੋਈ ਬਾਰਾਂ ਦਾ, ਕੋਈ ਪੰਦਰਾਂ ਦਾ ਵੀ ਵੇਚਿਆ।
ਹਾਂ। ਅੱਛਾ। ਅੱਛਾ। ਹੂੰ।
ਅੱਠ ਹਜ਼ਾਰ ਦਾ ਲਾ ਲਓ, ਅੱਠ ਤੇ ਅੱਠ ਸੋਲਾਂ, ਸੋਲਾਂ ਤੇ ਸੋਲਾਂ ਦੂਣਾ ਬੱਤੀ, ਤੇ ਬੱਤੀ ਚੋਂ ਸੱਤ ਕੱਢ ਦਿਓ, ਦਸ ਕੱਢ ਦਿਓ, ਵੀਹ ਫੇਰ ਬਚਾ ਗਈ।
ਸੋਲਾਂ। ਬੱਤੀ। ਹੂੰ।
ਸੱਠ ਹਜ਼ਾਰ ਦਾ ਕਿੱਲਾ ਲੈਂਦੇ ਆ ਤੇ ਦਸ ਹਜ਼ਾਰ ਰੁਪਈਆ ਉਹ ਛੱਡਦਾ।
ਹਾਂ।
ਪਹਿਲਾਂ ਪੰਜਾਹ ਹਜ਼ਾਰ ਰੁਪਈਆ ਸੱਠ ਨਗਦ ਦਿੰਦੇ ਆ ਅਗਲੇ ਨੂੰ, ਤੇ ਪੰਦਰਾਂ ਹਜ਼ਾਰ ਦੀ ਬੱਕਰੀ ਵੀਹ ਹਜ਼ਾਰ ਛੱਡੀ ਜਾਂਦੀ ਹੈ ਘਰੇ ਬੈਠੇ ਨੂੰ।
ਉਹ ਚਲੋ ਨਗਦ ਨੇ।
ਹੋਰ ਕੀ, ਏ ਟੀ ਐਮ ਨਹੀਂ ਕਿ ਬਈ ਯਾਰ।
ਸੌਖਾ ਹਨਾ।
ਨਹੀਂ ਨਹੀਂ, ਇਹ ਏ ਟੀ ਐਮ ਨਹੀਂ ਮੰਨਦੇ ਤੁਸੀਂ, ਮੰਨ ਗਏ?
ਇਹ ਠੀਕ ਮੰਨ ਗਈ ਤੇਰੀ ਗੱਲ।
ਅੱਛਾ, ਉਹ ਗੱਲ ਆ ਵੀ ਤੁਹਾਡੀ ਵੀ ਜ਼ਮੀਨ ਦੇ ਠੇਕੇ ਨਾਲੋਂ ਆਹ ਚੀਜ਼ ਚੰਗੀ ਆ।
ਮੈਂ ਤੁਹਾਨੂੰ ਤੀਹ ਤੀਹ ਹਜ਼ਾਰ ਰੁਪਈਆ, ਵੀਹ ਹਜ਼ਾਰ ਹੀ ਕਮਾਈ ਆਖਿਆ, ਤੀਹ ਤੀਹ ਹਜ਼ਾਰ ਰੁਪਈਆ, ਚਾਲੀ ਚਾਲੀ ਹਜ਼ਾਰ ਰੁਪਈਆ ਇੱਕ ਬੱਕਰੀ ਛੱਡਦੀ ਆ ਬਈ।
ਹਾਂ।
ਤੇ ਚਾਲੀ ਹਜ਼ਾਰ ਸੱਤਰ ਹਜ਼ਾਰ ਰੁਪਈਆ ਠੇਕੇ ਤੇ ਲੈ ਕੇ,
ਹੂੰ ਹੂੰ
ਆਪਾਂ ਯਾਰ ਸੱਤਰ ਹਜ਼ਾਰ ਠੇਕੇ ਤੇ ਲੈ ਕੇ ਆਪਾਂ ਨੂੰ ਦਸ ਹਜ਼ਾਰ ਬਚਦਾ।
ਠੇਕੇ ਠੇਕੇ ਤੇ ਲੈ ਕੇ ਸੱਪ ਮਿੱਧੀ ਜਾਂਦੇ ਆ ਬਾਈ ਜੀ, ਏਡੀਆਂ ਏਡੀਆਂ ਅੱਖਾਂ ਹੋ ਜਾਂਦੀਆਂ ਤੇ ਉੱਥੇ ਲਾਸਟ ਤੇ ਅੱਗੇ ਨਹੀਂ ਪਤਾ ਸੱਪ ਕੀ ਨਿਕਲੇ।
ਹਾਂ ਹਾਂ ਤੇ ਸੱਪ ਨਿਕਲ ਹੀ ਗਿਆ ਐਤਕੀ, ਚਾਰ ਚਾਰ ਕੁਇੰਟਲ ਝਾਰ ਹੋ ਗਈ।
ਹਾਂਜੀ, ਐਤਕੀ ਝੋਨਾ ਘਟ ਗਿਆ, ਨਰਮੇ ਬੀਜੇ ਸੀ ਪਰ ਬੀਜੇ ਸੀ, ਨਰਮੇ ਪਰ ਨਹੀਂ ਹੋਇਆ ਐਤਕੀ, ਨਰਮੇ ਦਸ ਬਾਰਾਂ ਮਣ ਚ ਰਹਿ ਗਏ।
ਹੂੰ। ਉਹ ਹਾਂ।
ਤਾਂ ਸਹੀ ਆ ਜਾ ਪੁੱਤ, ਜੱਫੀ ਪਾ, ਤਾਂ ਤਾਂ ਨੂੰ ਜੱਫੀ ਪਾ
ਹੂੰ ਲਓ ਮਿੱਤਰੋ, ਆ ਜਾਂਦੀ
ਉਹ ਬਾ ਤੁਹਾਡੇ ਲੈ
ਇੱਥੇ।
ਇਹ ਹੈ ਵੀ ਪਿਆਰ ਹੈ।
ਇਹ ਆ ਪਿਆਰ ਬਾਈ।
ਸ਼ਾਬਾਸ਼ ਮੇਰੇ ਪੁੱਤ ਦੇ। ਆਇਆ ਹੁਣ ਕਿਹੜੇ ਤੇ ਚਲੇ ਗਏ? ਇਹ ਤੇ ਨਹੀਂ ਚੱਲਣਾ। ਇੱਧਰ ਇੱਧਰ ਆ, ਇੱਧਰ ਇੱਧਰ ਆ ਪੁੱਤ, ਉਹ ਤੇ ਚੱਲਣਾ।
ਉਹ ਲੈ ਲੈ, ਉਹ ਤਾਂ ਪਹਿਲਾਂ ਤਿਆਰ ਤੇਰੇ ਨਾਲ ਉਹਦਾ ਵੀ ਨਹੀਂ ਓਏ।
ਇੱਥੇ ਆ, ਇੱਧਰ ਆ ਉਰੇ, ਉਹਦੇ ਨਹੀਂ ਪੈਣਾ।
ਕੰਮ ਨਿਕਲ ਗਿਆ ਸਾਲਾ।
ਇੱਧਰ ਆ, ਇੱਧਰ ਆ। ਚੱਲ ਤਾਂ ਚੱਲ ਤਾਂ ਪਰਲੇ ਤੇ ਗਈ।
ਇਹ ਚੱਕੋ ਬਈ, ਇਹ ਲੈ,
ਇੱਧਰ ਆ, ਇੱਥੇ ਆ, ਮੂੰਹ ਐ ਗਾਂਹ ਕਰ।
ਇਹ ਤਾਂ ਇੱਧਰ ਯਾਰ ਜਮਾਂ ਸਿਖਾ ਰੱਖੀ ਹੈ ਤੂੰ।
ਦੱਸੋ ਜੀ,
ਅੱਛਾ ਜੀ, ਤੇ ਮੋਟਰਸਾਈਕਲ ਤੇ ਵੀ ਐਂ ਬਾਈ ਜਾਂਦੀ ਹੈ?
ਮੰਨ ਗਏ ਕਿ ਤੈਨੂੰ।
ਮੋਟਰਸਾਈਕਲ ਤੇ ਵੀ ਆਈ।
ਹਾਂ ਹਾਂ,
ਬਾਕੀ ਹੋਰ ਗੱਲ ਆਈ, ਮੈਂ ਡੱਬ ਵਾਲੀ ਵੀ ਲੈ ਕੇ ਆਉਣਾ, ਖੜ ਕੇ ਜਾਂਦੀ ਹੈ, ਟਰੈਕਟਰ ਚਲਾ ਕੇ ਲੈ ਕੇ ਆਉਣਾ ਫੁੱਲ ਸਪੀਡ ਤੇ ਰਾਹ 'ਚ ਖੜ ਕੇ।
ਖੜੀ ਹੋਊ।
ਨਹੀਂ, ਹੁਣ ਜੇ ਮਗਰਾੜ ਤੇ ਮੈਂ ਮੈਂ ਸੀਟ ਤੇ ਮੈਨੂੰ ਪੈ ਜੂ।
ਅੱਛਾ ਜੀ।
ਹਾਂ, ਤੁਸੀਂ ਬੈਠੋਗੇ ਤਾਂ ਪੈ ਵੀ ਸਕਦੀ ਹੈ। ਹੁਣ ਮੇਰੀ ਝੇਕ ਨਾ ਤਾਂ ਬੇਸ਼ੱਕ ਨਾ ਪਵੇ, ਜੇ ਦੂਰ ਛੱਡਿਆ ਫੇਰ ਨਹੀਂ ਤੁਹਾਨੂੰ ਬਹਿਣ ਦਿੰਦੀ।
ਅੱਛਾ ਅੱਛਾ, ਜੇ ਬਾਹਰ ਖੇਤ ਟਰੈਕਟਰ ਤੇ ਨਾ ਬੈਠੀ ਨਾ ਲੱਗ ਜਾਂਦਾ ਪਤਾ ਤੇਰੀ ਸਹੀ ਦਾ।
ਸਹੀ ਸਹੀ ਆਇਆ ਪੁੱਤ,
ਲੈ ਵੀ ਆ ਤਾਂ ਗਈ, ਹੁਣ ਐ ਨਹੀਂ ਪਤਾ ਬੈਠੂ ਕਿ ਨਹੀਂ ਬਹਿੰਦੀ।
ਆਇਆ ਚੱਲ।
ਨਹੀਂ ਬਹਿੰਦੀ, ਮੰਨ ਜਾ ਕਰ, ਨਹੀਂ ਬਹਿੰਦੀ। ਉਹ ਲੈ, ਇਹ ਤਾਂ ਪਤੰਦਰ ਤਾਂ ਤੇਰੇ ਜਮਾ ਪਾਈ ਵੀ ਤੇਰੀ ਰੇਸ ਨਾ ਕਰੀ ਮਣ। ਨਹੀਂ ਨਹੀਂ ਦੇਖਦੀ ਨਹੀਂ ਹੁਣ ਇਹ ਹਾਂ।
ਓਏ ਹੋਏ ਹੋਏ ਹੋਏ, ਲੋ ਵੀ ਮਿੱਤਰੋ, ਐ ਸਿਖਾਇਆ ਹੋਇਆ ਜਾਨਵਰ ਨੂੰ।
ਓ ਹੋ ਹੋ, ਲਓ ਬਈ, ਆ ਗਏ ਆ ਤਾਂ ਸਹੀ ਨਾ। ਉਹ ਪਾ ਕੇ ਲੈ ਗਿਆ, ਉਹ ਲੈ ਗਿਆ। ਨਹੀਂ ਆਉਂਦਾ, ਨਹੀਂ ਆਉਂਦਾ। ਕਰਾ ਨਹੀਂ ਕਰਦਾ। ਨਹੀਂ ਮੰਨ ਗਏ, khalsa ਹੀ ਮੰਨ ਗਏ, ਮੰਨ ਗਏ, ਮੰਨ।
ਮੰਨ ਗਏ। ਸਿਆਣੀ ਤਾਂ ਏਡੀ ਹੈ ਜੀ, ਇੰਨਾ ਜੀ ਬੰਦਾ ਨਹੀਂ ਸਿਆਣਾ ਜਿੱਡੀ ਇਹ ਸਿਆਣੀ।
ਕੰਨ ਮੈਂ ਨਾ ਤਕੜਾ ਪੂਰਾ ਹੀ।
ਇੱਕ ਗੱਲ ਵਫਾਦਾਰੀ ਬਹੁਤ ਜ਼ਿਆਦਾ ਹੈ।
ਹੂੰ
ਤੁਸੀਂ ਬੰਦੇ ਬੰਦੇ ਨੂੰ ਲੈ ਕਿਸੇ ਨੂੰ ਕਹੇ ਤੁਸੀਂ ਐਂ ਕਰੋ, ਟਰੈਕਟਰ ਤੇ ਬਾਹ ਦਿੰਦੇ ਆਪਾਂ ਹੋਰ ਨੂੰ ਬੰਦੇ ਨੂੰ, ਕੋਈ ਹੋਰ ਬਹਿਬਤ ਨਵੀਂ ਕਰਤੀ।
ਹੂੰ।
ਹੂੰ। ਤੇ ਇਹ ਵਿਚਾਰੀ ਨੇ ਕਿੰਨਾ ਦਾ ਕਿਤੇ ਨਹੀਂ ਆਈ। ਹੂੰ।
ਤੇ ਮੰਡੀ 'ਚ ਜਾਂਦੇ ਹੋ, ਐ ਨਹੀਂ ਵੀ ਕਿਸੇ ਨੂੰ ਖਾ ਜੇ ਕਰ ਜੇ ਕੋਈ ਦਿੱਕਤ?
ਊਂ ਨਹੀਂ ਐ ਖਾਂਦੀ, ਜੇ ਮੈਂ ਮੰਜਾ ਡਾਹ ਲਿਆ ਮੇਰੇ ਮੰਜੇ ਦੇ ਕੋਲੇ ਰਹੂਗੀ, ਐ ਨਹੀਂ ਵੀ ਦੂਜੇ ਮੰਜੇ ਐ ਡਾਹੇ ਪਏ ਆ ਪਏ ਆ ਮੰਡੀ 'ਚ ਨਾ। ਜਦੋਂ ਕੋਈ ਮੇਰੇ ਕੋਲੇ ਆਊ ਉਦੋਂ ਪੱਟ ਲਊ। ਹਾਂ, ਉਦੋਂ ਪਈ।
ਠੀਕ ਹੈ ਜੀ, ਠੀਕ ਹੈ। ਉਹ ਇਹ ਸੀ ਬਈ khalsa ਜੀ ਨਾਲ ਤੁਹਾਨੂੰ ਮਿਲਾਇਆ ਤੇ ਪੰਜਾਬ ਦੇ ਪਥਰਾਲੇ ਪਿੰਡ ਦੇ ਸਵਰਗਾਂ ਜਿਹੇ ਦਰਸ਼ ਘਰ ਦਾ ਦਰਸ਼ਨ ਕਰਾਇਆ।